ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਕਾਵਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ ਨਜ਼ਦੀਕ ਇਹਨੂੰ ਮੱਲਾਣਾ ਪੈਂਦਾ ਜੀ। ਤੇ ਇਹਨਾਂ ਵੀਰਾਂ ਨੇ ਇੱਕ ਮਾਲੀ ਹੈ ਜੀ, ਬਹੁਤ ਸੋਹਣਾ, ਚੰਗੇ ਰਿਕਾਰਡ ਆਣਾ, ਉਹ ਸੇਲ ਆ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰੀਏ, ਇਹਦਾ ਪ੍ਰਾਈਸ ਪੁੱਛੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਵਾਗਤ ਤੁਹਾਡਾ ਵੀ ਜੀ।
ਚਲੋ, ਇੱਕੋ ਮਾਲੀ ਸੇਲ ਹੈ ਜੀ?
ਹਾਂਜੀ, ਮਾਲੀ।
ਬਾਈ ਜੀ, ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਚੌਗਾ ਹੋ ਗਿਆ ਜੀ, ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਦਾ।
ਅੱਛਾ, ਚਾਰ ਦੰਦ ਹੋ ਗਿਆ।
ਹਾਂਜੀ।
ਇਹ ਘਰ ਦਾ ਜੰਪਲ ਕਿ ਆਪਾਂ ਲੈ ਕੇ ਨੇ ਘਰੋਂ?
ਨਹੀਂ, ਆਪਾਂ ਲੈ ਕੇ ਆਏ।
ਠੀਕ ਹੈ, ਹਰਿਆਣੋਂ ਲੈ ਕੇ ਆਂਦਾ ਜੀ?
ਹਾਂਜੀ ਹਾਂਜੀ, ਇਹ ਸੰਗਰੂਰ ਵੱਲੋਂ ਲੈ ਕੇ ਆਂਦਾ, ਸਾਲ ਹੋ ਗਿਆ।
ਅੱਛਾ, ਤੇ ਬਾਈ ਜੀ, ਅੱਛਾ ਉਹ ਲੈ, ਠੀਕ ਹੈ।
ਉਹ ਅੱਗੋਂ ਦੇ ਹਰਿਆਣੇ ਆਇਆ ਸੀ। ਹਾਂਜੀ।
ਤੇ ਇਹ ਪਤਾ ਨਹੀਂ ਕਿੱਦਾਂ ਕਿਹੜੇ ਮਾਲੀ ਦੇ ਬੱਚਾ ਜੀ ਇਹ?
ਇਹ ਉਹ ਕਹਿੰਦੇ ਐਚ ਐਲ ਡੀ ਦੇ ਸੀਮਨ ਦਾ ਵੀ ਕਲੀਅਰ ਨਹੀਂਗਾ ਵੀ ਇਹ ਟੀਕਾ ਕਿਹੜਾ ਹੈ, ਐਚ ਐਲ ਡੀ ਦਾ ਭਰਾਇਆ ਸੀ।
ਅੱਛਾ, ਮਤਲਬ ਚੰਗੇ ਮਾਲੀ ਦੇ ਬੱਚਾ, ਐਚ ਐਲ ਡੀ ਦਾ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮਾਂ ਦਾ ਦੁੱਧ ਕਿੰਨਾ ਕਿਸੇ ਦਾ?
ਮਾਂ ਦਾ ਦੁੱਧ ਅਠਾਰਾਂ ਕਿਲੋ ਕਰਦੇ।
ਅਠਾਰਾਂ ਕਿਲੋ।
ਹਾਂਜੀ
ਹੁਣ ਆਪਾਂ ਇਹਨੂੰ ਸੇਲ ਕਰ ਦੇਣਾ, ਸਾਂਭਿਆ ਨਹੀਂ ਜਾਂਦਾ।
ਹਾਂਜੀ, ਸੇਲ ਕਰ। ਸਾਂਭਿਆ ਨਹੀਂ ਜਾਂਦਾ ਇਹਨਾਂ, ਮੈਂ ਇਕੱਲਾ ਆਇਆ ਕਰਕੇ।
ਆਹ ਬਿਲਕੁਲ, ਕੱਲੇ ਔਖਾ ਹੋ ਜਾਂਦਾ ਫਿਰ, ਤੁਹਾਨੂੰ ਪਤਾ ਸੈਰ ਸੂਰ ਵੀ ਕਰਾਣੀ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਰੇੜੇ ਰੂੜੇ ਜੁੜਿਆ, ਬਸ ਸ਼ੌਂਕ ਨੇ ਰੱਖਿਆ।
ਨਹੀਂ ਨਹੀਂ, ਰੇੜੇ ਨਹੀਂ, ਸ਼ੌਕ ਨਾਲ ਰੱਖੀ।
ਖੋਲੋ ਫਿਰ ਦਿਖਾਈਏ। ਲਓ ਜੀ ਵੇਖੋ ਫੁੱਲ ਹਾਈਟ। ਬਾਈ ਹਾਈਟ ਕਿੰਨੀ ਹੋਊਗੀ ਇਹਦੀ?
ਹਾਈਟ ਸਾਢੇ ਪੰਜ ਦੇ ਲਾਗੇ ਹੋਊ।
ਤੋਰੋ। ਲਓ ਜੀ, ਰਿਕਾਰਡਡ ਨਾਲ ਦੇਖੋ, ਬਹੁਤ ਸੋਹਣਾ ਮਾਲੀ ਹੈ ਜੀ। ਦੇਖੋ ਕੱਦ ਠੀਕ ਆ। ਤੇ ਖੋਲ, ਲੈ ਚਲੋ ਉੱਥੇ ਅੰਦਰ ਲੈ ਚਲੋ। ਮਈਆਂ ਮਈਆਂ ਵਧੀਆ ਕ੍ਰੋਸ ਕਰਦਾ ਜੀ।
ਹਾਂਜੀ ਹਾਂਜੀ, ਵਧੀਆ ਕਰਦਾ।
ਬਸ ਠੀਕ, ਕੋਈ ਨਹੀਂ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਇੱਥੇ ਇੱਥੇ ਬੰਦ, ਕੋਈ ਨਹੀਂ, ਬੰਦ ਬੰਦ ਬੰਦ। ਥੋੜਾ ਕੈਮਰੇ ਘਾਬਰਦਾ ਆਹ, ਕੈਮਰੇ ਘਾਬਰਦਾ ਥੋੜਾ ਜਿਹਾ।
ਡਰਦਾ ਹੀ ਥੋੜਾ ਕੈਮਰੇ ਤੋਂ।
ਤੇ ਬਾਈ ਜੀ ਫਿਰ ਇਹਦਾ ਮੁੱਲ ਜੀ?
ਮੁੱਲ ਉਹਦਾ ਇੱਕ ਲੱਖ ਦਸ ਹਜ਼ਾਰ ਹੈ ਜੀ।
ਇੱਕ ਲੱਖ ਦਸ ਹਜ਼ਾਰ ਕਰ ਦੋਗੇ ਮੁੱਕਰੇ ਮਾਨਦਾਨ?
ਹਾਂਜੀ ਹਾਂਜੀ, ਮਾਨਤਾਨ ਹੋ ਜੂ ਮੌਕੇ ਤੇ।
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਤਿਰਾਨਵੇਂ ਦੋ ਸੌ ਪਝੱਤਰ ਜੀ ਤੇ ਤਿੰਨ ਹਜ਼ਾਰ ਪੰਜ।
ਹਾਂਜੀ, ਠੀਕ ਹੈ। ਪਿੰਡ ਕੌਲ ਵਾਲਾ,
ਹਾਂਜੀ, ਪਿੰਡ ਕਾਂਵਲ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ।